ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦਾ ਮੈਨੂੰ ਚੇਤਾ ਭੁੱਲ ਗਿਆ ਸੀਗਾ, ਵੈਲੈਂਟਾਈਨ ਡੇ ਮਨਾਉਣ ਵਾਲਿਆਂ ਨੂੰ ਮੈਂ ਲੱਖ ਲੱਖ ਲਾਹਨਤਾਂ ਪਾਣੀਆਂ ਸੀਗੀਆਂ। ਤੋ ਚਲੋ, ਗੱਲ ਇੱਦਾਂ ਵਾ ਜੀ ਕਿ ਵੈਲੈਂਟਾਈਨ ਡੇ ਜਿਹੜਾ ਵਾ, ਇਹ ਸਿਰਫ ਤੇ ਸਿਰਫ ਇੱਕ ਜਿਸਮਾਨੀ ਭੁੱਖ ਜਿਹੜੀ ਆ ਉਹਨੂੰ ਸ਼ਾਂਤ ਕਰਨ ਦਾ ਜਿਹੜਾ ਪੱਛਮੀ ਲੋਕਾਂ ਵੱਲੋਂ ਇੱਕ ਨਾ ਦਿਨ ਬਣਾਇਆ ਗਿਆ ਵਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈ। ਜਿਹੜਾ ਕਿ ਰੋਜ਼ ਡੇ, ਪ੍ਰਪੋਜ਼ ਡੇ ਅਤੇ ਚੋਕਲੇਟ ਡੇ ਅਤੇ ਹੱਗ ਡੇ ਤੋਂ ਸ਼ੁਰੂ ਹੋ ਹੋ ਕੇ ਐਂਡ 'ਤੇ ਆ ਕੇ ਦਸ ਬਾਈ ਦਸ ਦੇ ਬੈੱਡ 'ਤੇ ਖਤਮ ਹੋ ਜਾਂਦਾ ਵਾ। ਔਰ ਨੱਬੇ ਪਰਸੈਂਟ ਜੇ ਤੁਸੀਂ ਇਹਨਾਂ ਦਾ ਡਾਟਾ ਕਲੈਕਟ ਕਰੀਏ ਤਾਂ ਇਹ ਉਹੀ ਹੁੰਦੇ ਆ ਜਿੰਨੇ ਲਾਸਟ ਈਅਰ ਕਿਸੇ ਹੋਰ ਨਾਲ ਮਨਾਇਆ ਹੁੰਦਾ ਵਾ, ਉਸ ਤੋਂ ਅਗਲੇ ਕਿਸੇ ਹੋਰ ਨਾਲ ਅਤੇ ਉਸ ਤੋਂ ਅਗਲੇ ਕਿਸੇ ਹੋਰ ਦੇ ਨਾਲ। ਸਿਰਫ ਅਤੇ ਸਿਰਫ ਜਿਹੜਾ ਜਦੋਂ ਫਰਵਰੀ ਆਉਂਦਾ ਵਾ ਅਤੇ ਫਰਵਰੀ ਤੋਂ ਮਹੀਨਾ ਸ਼ੁਰੂ ਹੁੰਦਾ ਵਾ ਅਤੇ ਜਾ ਕੇ ਚੌਦਾਂ ਫਰਵਰੀ ਦੇ ਵਿੱਚ ਐਂਡ ਹੋ ਜਾਂਦਾ ਵਾ, ਅਤੇ ਉਸ ਤੋਂ ਬਾਅਦ ਜਿਹੜਾ ਵਾ ਪਿਆਰ ਦੇ ਪੰਛੀ ਕਿੱਧਰ ਉੱਡ ਜਾਂਦੇ ਕੋਈ ਪਤਾ ਨਹੀਂ ਹੁੰਦਾ, ਅਤੇ ਜ਼ਿੰਦਗੀਆਂ ਬਰਬਾਦ ਹੁੰਦੀਆਂ ਵਾ। ਔਰ ਜਿਹੜਾ ਇੱਕ ਜਿਹੜਾ ਆਪਣਾ ਪੱਛਮੀ ਸੱਭਿਅਤਾ ਨੂੰ ਜਿਹੜਾ ਆਪਾਂ ਅਪਣਾ ਰਹੇ ਹਾਂ ਜਾਂ ਪੱਛਮੀ ਕਲਚਰ ਨੂੰ ਆਪਾਂ ਅਪਣਾ ਰਹੇ ਹਾਂ, ਉਹਦੇ ਕਰਕੇ ਸਾਡੇ ਜਿਹੜੇ ਰਿਸ਼ਤੇ ਆ, ਸਾਡੇ ਜਿਹੜੀਆਂ ਮੈਰਿਜਸ ਹੈਗੀਆਂ ਵਾ, ਉਹ ਸਾਰੀਆਂ ਬਰਬਾਦ ਹੋਣ ਜਾ ਰਹੀਆਂ ਵਾ। ਕਿਉਂਕਿ ਦੇਖੋ, ਤਲਾਕ ਨਾਂ ਦੀ ਚੀਜ਼ ਜਿਹੜੀ ਸੀਗੀ ਨਾ, ਉਹ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਨਹੀਂ ਸੀ, ਐਗਜ਼ਿਸਟ ਹੀ ਨਹੀਂ ਕਰਦਾ ਤਲਾਕ ਜਿਹੜਾ ਸ਼ਬਦ ਹੈਗਾ ਵਾ। ਹੁਣ ਜਦੋਂ ਇਹੋ ਜਿਹੀਆਂ ਕੰਡੀਸ਼ਨਾਂ ਦੇ ਵਿੱਚੋਂ ਸਿਰਫ ਲੜਕੀਆਂ ਹੀ ਨਹੀਂ, ਲੜਕੇ ਵੀ ਜਦੋਂ ਨਿਕਲ ਚੁੱਕੇ ਹੁੰਦੇ ਆ, ਕਿਉਂਕਿ ਹਰ ਇੱਕ ਕੋਈ ਆਪਣਾ ਐਕਸਟਰੀਮ ਦਿਖਾਉਂਦਾ ਵਾ ਇਸ ਦੇ ਵਿੱਚ। ਉਹਦੇ ਵਿੱਚ ਮੈਡੀਸਨ ਦੇ ਵੀ ਯੂਜ਼ ਹੁੰਦੇ ਆ, ਕਈ ਗਰਭ ਨਿਰੋਧਕ ਗੋਲੀਆਂ ਦੇ ਵੀ ਯੂਜ਼ ਹੁੰਦੇ ਆ, ਕੋਈ ਸੈਕਸ ਪਾਵਰ ਦੇ ਵਧਾਉਣ ਦੀਆਂ ਵੀ ਚੀਜ਼ਾਂ ਯੂਜ਼ ਹੁੰਦੀਆਂ ਵਾ। ਅਤੇ ਉਹਦੇ ਵਿੱਚ ਦੋਨੇ ਜਿਹੜੇ ਲੋਕ ਜਿਹੜੇ ਹੁੰਦੇ ਆ, ਲੜਕਾ ਜਾਂ ਲੜਕੀ, ਆਪਣੀ ਜਿਹੜੀ ਹੈ ਨਾ ਉਹ ਆਉਣ ਵਾਲੀ ਲਾਈਫ ਨੂੰ ਜਿਹੜਾ ਉਹ ਡੈਮੇਜ ਕਰ ਚੁੱਕੇ ਹੁੰਦੇ ਆ। ਔਰ ਤੁਸੀਂ ਦੇਖੋ, ਉਸ ਤੋਂ ਬਾਅਦ ਜਿਹੜਾ ਗਾਇਨੀਕੋਲੋਜਿਸਟ ਜਿਹੜੀਆਂ ਜਿਹੜੀਆਂ ਹੋ ਹੁੰਦੀਆਂ ਵਾ, ਉਹਨਾਂ 'ਤੇ ਵੀ ਇਹਨਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਵਾ। ਕਈਆਂ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਵੀ ਹੋ ਚੁੱਕੀ ਹੁੰਦੀ ਹੈ, ਬਹੁਤ ਕੁਛ ਇਸ ਚੀਜ਼ ਦਾ ਨਿਕਲ ਜਾਂਦਾ ਵਾ, ਜਿਹੜੀਆਂ ਚੀਜ਼ਾਂ ਆਪਾਂ ਕਹਿ ਵੀ ਨਹੀਂ ਸਕਦੇ, ਉਹ ਵੀ ਚੀਜ਼ਾਂ ਜਿਹੜੀਆਂ ਹੋ ਚੁੱਕੀਆਂ ਹੁੰਦੀਆਂ ਵਾ। ਅਤੇ ਉਹਦੇ ਨਾਲ ਜਦੋਂ ਉਹੀ ਜਦੋਂ ਮੈਰਿਡ ਲਾਈਫ ਦੇ ਵਿੱਚ ਪੈਂਦੇ ਆ ਅਤੇ ਜੋ ਐਕਸਟਰੀਮ ਉਹਨਾਂ ਨੇ ਚੀਜ਼ ਕਰ ਲਿੱਤੀ ਹੁੰਦੀ ਹੈ ਅਤੇ ਉਸ ਤੱਕ ਉਹ ਲੈਵਲ ਪਹੁੰਚ ਨਹੀਂ ਪਾਉਂਦਾ, ਅਤੇ ਜਿਹੜਾ ਵਾ ਫਿਰ ਉਹ ਮੈਰਿਜ ਟੁੱਟਦੀਆਂ ਵਾ। ਇੱਕ ਕੌੜਾ ਸੱਚ ਹੈਗਾ ਵਾ, ਮੇਰੇ ਸ਼ਬਦ ਸ਼ਾਇਦ ਕਿਸੇ ਨੂੰ ਬੁਰੇ ਵੀ ਲੱਗਣਗੇ, ਪਰ ਇਹ ਇੱਕ ਚੀਜ਼ ਸੱਚਾਈ ਆ ਇਸ ਚੀਜ਼ ਦੀ ਕਿ ਵੈਲੈਂਟਾਈਨ ਡੇ ਸਿਰਫ ਇਸ ਕਰਕੇ ਮਨਾਇਆ ਜਾਂਦਾ ਵਾ। ਔਰ ਜੇ ਦੂਸਰਾ ਦੀ ਚੀਜ਼ ਵੇਖੀ ਜਾਵੇ ਕਿ ਇਹਨਾਂ ਵੱਲੋਂ ਜਿਹੜੀ ਹਰ ਇੱਕ ਚੀਜ਼ ਜਿਹੜੀ ਆ, ਉਹ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਭੋਗ ਦੇ ਉੱਪਰ ਹੀ ਡਿਪੈਂਡ ਕਰਦੀ ਆ। ਕਿਉਂਕਿ ਸਾਡੀ ਸੰਸਕ੍ਰਿਤੀ ਸੀਗੀ, ਜਿਹੜਾ ਸਾਡਾ ਭਾਰਤ ਦੇਸ਼ ਸੀਗਾ, ਇਹ ਯੋਗ ਦੀ ਗੱਲ ਕਰਦਾ ਵਾ, ਭੋਗ ਦੀ ਗੱਲ ਨਹੀਂ ਕਰਦਾ। ਪਰ ਉਹਨਾਂ ਦੀ ਜਿਹੜੀ ਸੰਸਕ੍ਰਿਤੀ ਆ, ਉਹ ਸਿਰਫ ਤੇ ਸਿਰਫ ਭੋਗ ਦੀ ਗੱਲ ਕਰਦੀ। ਹੁਣ ਫਾਦਰਸ ਡੇ ਹੀ ਦੇਖ ਲਓ ਤੁਸੀਂ, ਫਾਦਰਸ ਡੇ ਕਿਉਂ ਮਨਾਇਆ ਜਾਂਦਾ ਸੀਗਾ? ਕਿ ਇਹ ਜਿਹੜੇ ਕਿਉਂਕਿ ਜਿਹੜੇ ਪੱਛਮੀ ਲੋਕ ਸੀਗੇ, ਇਹ ਵਿਆਹ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ। ਔਰ ਜਦੋਂ ਇਹਨਾਂ ਦੇ ਜਿਹੜੇ ਰਿਲੇਸ਼ਨ ਬਣਦੇ ਸੀਗੇ, ਉਹਨਾਂ ਤੋਂ ਜਿਹੜੀਆਂ ਔਲਾਦਾਂ ਪੈਦਾ ਹੁੰਦੀਆਂ ਸੀਗੀਆਂ, ਉਹਨਾਂ ਨੂੰ ਜਿੱਥੇ ਰੱਖਦੇ ਸੀਗੇ, ਉਹਨਾਂ ਨੂੰ ਕਨਵੈਂਟ ਕਿਹਾ ਜਾਂਦਾ ਸੀਗਾ। ਔਰ ਸਾਲ ਦੇ ਇੱਕ ਦਿਨ ਜਿਹੜਾ ਉਹ ਜਾ ਕੇ ਉੱਥੇ ਉਹਨਾਂ ਨੂੰ ਮਿਲਦੇ ਸੀਗੇ। ਉਹ ਜਿਸ ਵੇਲੇ ਮਿਲਦੇ ਸੀਗੇ ਤਾਂ ਉਹਨੂੰ ਉਹ ਫਾਦਰ ਡੇਜ਼ ਦੇ ਰੂਪ ਦੇ ਵਿੱਚ ਉਹ ਮਨਾਉਣ ਲੱਗ ਪਏ ਆ।
ਅਤੇ ਉਹੀ ਜਿਹੜਾ ਵਾ ਚੀਜ਼ ਅਸੀਂ ਚੁੱਕ ਕੇ ਆਪਣੇ ਸਿਰ ਦੇ ਉੱਪਰ ਮੜ੍ਹ ਲਈ ਆ ਕਿ ਹਰ ਸਾਲ ਫਾਦਰਸ ਡੇ ਆਇਆ ਜੀ। ਫਾਦਰਸ ਇੱਕ ਉਹ ਚੀਜ਼ ਹੈਗੀ ਆ, ਮਾਂ ਨੌ ਮਹੀਨੇ ਗਰਭ ਦੇ ਵਿੱਚ ਬੱਚੇ ਨੂੰ ਰੱਖਦੀ ਹੈ ਔਰ ਨੌ ਮਹੀਨੇ ਧਿਆਨ ਰੱਖਦੀ ਆ, ਅਤੇ ਜਿਹੜਾ ਪਿਤਾ ਹੁੰਦਾ ਵਾ ਉਹ ਸਾਰੀ ਉਮਰ ਬੱਚੇ ਦਾ ਬੱਚੇ ਨੂੰ ਆਪਣੇ ਦਿਮਾਗ ਦੇ ਵਿੱਚ ਰੱਖਦਾ ਵਾ ਕਿ ਮੈਂ ਬੱਚੇ ਦਾ ਪਾਲਣ ਪੋਸ਼ਣ ਕਿੱਦਾਂ ਕਰਨਾ ਵਾ। ਇਹ ਭਾਰਤ ਦੀ ਭਾਰਤ ਦਾ ਜਿਹੜਾ ਪਿਤਾ ਵਾ, ਮੈਂ ਉਹਦੀ ਗੱਲ ਕਰਦਾ ਪਿਆ, ਨਾ ਕਿ ਵਿਦੇਸ਼ੀ ਜਿਹੜੇ ਲੋਕ ਹੈਗੇ ਆ, ਕਿਉਂਕਿ ਉਹਨਾਂ ਲਈ ਤਾਂ ਇਹ ਚੀਜ਼ਾਂ ਇੱਕ ਇੰਜੋਇਮੈਂਟ ਦੀ ਤਰੀਕਾ ਹੈਗਾ ਵਾ ਕਿ ਸਿਰਫ ਇੰਜੋਏ ਕੀਤਾ, ਰਾਤ ਕਿਸੇ ਨਾਲ, ਦਿਨ ਕਿਸੇ ਨਾਲ, ਸ਼ਾਮ ਕਿਸੇ ਦੇ ਨਾਲ। ਪਰ ਸਾਡੀ ਸੰਸਕ੍ਰਿਤੀ ਇਹੋ ਜਿਹੀ ਨਹੀਂ ਹੈਗੀ, ਕਿਉਂਕਿ ਜੇ ਪਿਆਰ ਦੀ ਗੱਲ ਕਰੀਏ ਤਾਂ ਪਿਆਰ ਜਿਹੜਾ ਭਗਵਾਨ ਰਾਮ ਨੇ ਮਾਂ ਸੀਤਾ ਨਾਲ ਕੀਤਾ ਸੀਗਾ, ਔਰ ਜਿਹੜੀ ਪਿਆਰ ਦੀ ਨਿਸ਼ਾਨੀ ਹੈ ਉਹ ਹਜੇ ਵੀ ਜਿਹੜੀ ਆ ਉਹ ਉੱਥੇ ਸਲਾਮਤ ਆ, ਜਿਹੜਾ ਰਾਮ ਸੇਤੂ। ਇਹ ਅਸਲ ਵਿੱਚ ਇਹ ਪਿਆਰ ਹੈਗਾ ਵਾ। ਪਿਆਰ ਉਹ ਨਹੀਂ ਆ ਜਿਹੜਾ ਕੁਛ ਘੰਟਿਆਂ ਲਿਆਂ ਜਾਂ ਕੁਛ ਦਿਨਾਂ ਦਾ ਜਿਹੜਾ ਉਹ ਪਿਆਰ ਆ। ਪਿਆਰ ਉਹ ਨਹੀਂ ਹੋਣਾ ਚਾਹੀਦਾ। ਪਿਆਰ ਉਹ ਆ ਜਿਹੜਾ ਸਾਡੇ ਮਹਾਂਪੁਰਖ ਜਿਹੜੇ ਸਾਨੂੰ ਜਿਹੜਾ ਇਹ ਦੱਸ ਚੁੱਕੇ ਆ ਕਿ ਵੀ ਇਹ ਚੀਜ਼ ਅਸਲ ਵਿੱਚ ਜਿਹੜਾ ਪਿਆਰ, ਦੇਖੋ, ਜਿਹੜਾ ਪਿਆਰ ਜਿਸਮਾਨੀ ਨਹੀਂ ਹੁੰਦਾ ਹੈਗਾ, ਪਿਆਰ ਰੂਹ ਦਾ, ਆਤਮਾ ਆਤਮਾ ਦਾ ਪ੍ਰੇਮ ਜਿਹੜਾ ਵਾ ਉਹ ਪ੍ਰੇਮ ਆ, ਜਿਹੜਾ ਆਤਮਾ ਅਤੇ ਪਰਮਾਤਮਾ ਨਾਲ ਜਿਹੜੀ ਸੰ ਸਾਡੀ ਸੰਸਕ੍ਰਿਤੀ ਆ, ਸਾਡੇ ਗ੍ਰੰਥ ਜਿਹੜੇ ਜਿਸ ਚੀਜ਼ ਨੂੰ ਦੱਸਦੇ ਆ ਕਿ ਸਿਰਫ ਤੇ ਸਿਰਫ ਜਿਹੜਾ ਅਸਲੀ ਪ੍ਰੇਮ ਹੈਗਾ, ਕਿਉਂਕਿ ਇਹ ਤਾਂ ਹੱਡ ਮਾਸ ਦਾ ਇੱਕ ਪੁਤਲਾ ਵਾ। ਅੱਜ ਤੁਸੀਂ ਦੇਖੋ ਕਿ ਵੀ ਕੋਈ ਬਿਮਾਰੀ ਲੱਗ ਜੇ, ਕੋਈ ਜਾਂ ਸ਼ਕਲੋਂ ਬੇਸ਼ਕਲ ਹੋ ਜੇ, ਕੀ ਆਪਣੇ ਪਾਰਟਨਰ ਵੱਲ ਦੇਖਣ ਨੂੰ ਸਾਡਾ ਦਿਲ ਕਰਦਾ ਵਾ? ਫਿਰ ਇਹ ਚੀਜ਼ ਉਹੀ ਹੋ ਗਈ ਨਾ ਕਿ ਸਿਰਫ ਇੱਕ ਅਟਰੈਕਸ਼ਨ ਹੈਗਾ ਵਾ। ਜਿਹੜੇ ਜਿਹੜੀ ਅਟਰੈਕਸ਼ਨ ਜਦੋਂ ਖਤਮ ਹੋ ਗਈ ਤਾਂ ਸਾਰਾ ਕੁਝ ਖਤਮ ਹੋ ਗਿਆ। ਫਿਰ ਉਹ ਪਿਆਰ ਤੇ ਪਿਆਰ ਨਾ ਨਾ ਹੋਇਆ। ਪਿਆਰ ਤੇ ਉਹੀ ਹੈਗਾ ਵਾ ਜਿਹੜਾ ਸਦਾ ਰਵੇ, ਉਹਨੂੰ ਹੀ ਪਿਆਰ ਕਿਹਾ ਜਾਂਦਾ ਵਾ। ਜਿਹੜਾ ਗੁਰੂ ਗੁਰੂ ਦੇ ਸ਼ਿਸ਼ੇ ਦਾ ਰਿਸ਼ਤਾ ਹੋਇਆ, ਜਿਹੜਾ ਆਤਮਾ ਪਰਮਾਤਮਾ ਦਾ ਰਿਸ਼ਤਾ ਹੋਇਆ, ਉਹ ਅਸਲ ਵਿੱਚ ਪਿਆਰ ਆ। ਜੋ ਸਾਡੇ ਗ੍ਰੰਥ ਜਿਹੜੇ ਆ ਉਸ ਚੀਜ਼ ਨੂੰ ਉਹ ਕਰਦੇ ਆ, ਐਕਸਪਲੇਨ ਕਰਦੇ ਆ ਕਿ ਵੀ ਐਸਾ ਪ੍ਰੇਮ ਹੋਣਾ ਚਾਹੀਦਾ ਵਾ, ਨਾ ਕਿ ਐਸਾ ਪ੍ਰੇਮ ਜਿਹੜਾ ਜਿਸਮ ਦਾ ਜਿਸਮ ਦੀ ਭੁੱਖ 'ਤੇ ਸ਼ੁਰੂ ਹੋਵੇ ਔਰ ਜਿਸਮ ਦੀ ਭੁੱਖ 'ਤੇ ਖਤਮ ਹੋ ਜੇ। ਇਹ ਸਿਰਫ ਤੇ ਸਿਰਫ ਜਿਹੜਾ ਵਾ ਸਾਡਾ ਨੌਜਵਾਨ ਜਿਹੜਾ ਵਾ, ਸਾਡੀ ਯੁਵਾ ਪੀੜ੍ਹੀ ਆ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਨੌਜਵਾਨ ਸ਼ਕਤੀ, ਜਿਹੜੀ ਯੁਵਾ ਸ਼ਕਤੀ ਆ, ਉਹ ਇਸ ਸਮੇਂ ਭਾਰਤ ਕੋਲ ਆ। ਔਰ ਜਿਹੜੀਆਂ ਵਿਦੇਸ਼ੀ ਤਾਕਤਾਂ ਵਾ ਉਹ ਨਹੀਂ ਚਾਹੁੰਦੀਆਂ ਕਿ ਭਾਰਤ ਦਾ ਜਿਹੜਾ ਯੂਥ ਹੈਗਾ ਵਾ ਉਹ ਸਹੀ ਪਾਸੇ ਚੱਲੇ। ਇਸ ਕਰਕੇ ਉਹਨਾਂ ਨੇ ਸਾਡੇ ਧਰਮ ਗ੍ਰੰਥਾਂ ਨੂੰ ਮੈਨੂਪਲੇਟ ਕੀਤਾ ਔਰ ਧਰਮ ਗ੍ਰੰਥਾਂ ਦੇ ਵਿੱਚ ਹੀ ਸਾਡੇ ਇੰਨੀ ਅਸ਼ਲੀਲਤਾ ਭਰ ਦਿੱਤੀ ਹੈ ਕਿ ਸਿਰਫ ਤੇ ਸਿਰਫ ਜਿਹੜਾ ਸਾਡਾ ਧਿਆਨ ਜਿਹੜਾ ਵਾ, ਸਾਡੀ ਕੰਸਨਟਰੇਸ਼ਨ ਜਿਹੜੀ ਪਾਵਰ ਜਿਹੜੀ ਹੈ, ਕਿਉਂਕਿ ਹਰ ਇੱਕ ਚੀਜ਼ ਜਿਹੜੀ ਡਿਪੈਂਡ ਕਰਦੀ ਆ ਤੁਹਾਡੇ ਧਿਆਨ 'ਤੇ ਡਿਪੈਂਡ ਕਰਦੀ, ਔਰ ਸਾਡਾ ਧਿਆਨ ਜਿਹੜਾ ਇਹਨਾਂ ਨੇ ਭਟਕਾ ਦਿੱਤਾ ਹੋਇਆ। ਅੱਜ ਦੇਖੋ ਤੁਸੀਂ ਬੋਲੀਵੁੱਡ ਦੇ ਜਿਹੜੇ ਨਚਾਰ ਲੋਕ ਆ, ਜਿਹੜੇ ਮੈਂ ਹੁਣ ਉਹਨਾਂ ਨੂੰ ਸ਼ਬਦ ਜਿਹੜੇ ਯੂਜ਼ ਨਹੀਂ ਕਰ ਸਕਦਾ, ਇਹੋ ਜਿਹੇ ਮੈਂ ਮਤਲਬ ਵੀ ਲਾਹਨਤ ਵਾਲੇ ਵਰਡ ਜਿਹੜੇ ਮੈਂ ਇਹਨਾਂ ਦੇ ਲਈ ਯੂਜ਼ ਕਰਾਂਗਾ ਕਿ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀਆਂ ਫਿਲਮਾਂ ਦੇਖ ਲਵੋ, ਉਹਨਾਂ ਬੋਲੀਵੁੱਡ ਦੇ ਵਿੱਚ ਸਿਰਫ ਸਿਰਫ ਦੋ ਚੀਜ਼ਾਂ ਹੀ ਕੰਸੀਡਰ ਕੀਤੀਆਂ ਜਾਂਦੀਆਂ, ਇੱਕ ਤਾਂ ਨਸ਼ਾ ਔਰ ਦੂਸਰਾ ਕਿਹੜੀ ਕੁੜੀ ਨੂੰ ਕਿਸ ਤਰੀਕੇ ਨਾਲ ਫਸਾਉਣਾ ਵਾ ਔਰ ਕਿਸ ਤਰੀਕੇ ਦੇ ਨਾਲ ਉਹਦੇ ਮਗਰ ਪਾਗਲ ਹੋ ਜਾਣਾ ਜਾਂ ਕੁਛ ਹੋ ਜਾਣਾ ਵਾ। ਬਸ ਇਸ ਤਰੀਕੇ ਇਹ ਜਿਹੜੀ ਉਹਨਾਂ ਦੀ ਸਟੋਰੀ ਲਾਈਨਸ ਹੈਗੀ ਆ ਨਾ ਬਾਲੀਵੁੱਡ ਦੀਆਂ, ਉਹ ਸਿਰਫ ਇਹ ਇਸ ਚੀਜ਼ 'ਤੇ ਡਿਪੈਂਡ ਕਰਦੀਆਂ ਵਾ। ਔਰ ਜਿਹੜਾ ਹੁਣ ਦਾ ਯੁੱਗ ਹੈਗਾ ਵਾ ਉਹ ਵਿਜ਼ੂਅਲ 'ਤੇ ਡਿਪੈਂਡ ਕਰਦਾ, ਜੋ ਬੰਦਾ ਦੇਖਦਾ ਵਾ ਉਹੀ ਉਹ ਉਹਨੂੰ ਕਰਨਾ ਚਾਹੁੰਦਾ ਵਾ। ਔਰ ਜਿਹੜਾ ਜੀਵੰਤ ਉਦਾਹਰਨ ਜਿਹੜਾ ਵਾ ਹੁਣੇ ਆਪਾਂ ਥੋੜ੍ਹੇ ਸਮੇਂ ਪਹਿਲਾਂ ਸਾਨੂੰ ਵੇਖਣ ਨੂੰ ਵੀ ਮਿਲ ਗਿਆ ਵਾ, ਤਰਨ ਤਾਰਨ ਦੇ ਵਿੱਚ ਜਿਹੜਾ ਕਾਲਜ ਦੇ ਵਿੱਚ ਜਿਹੜਾ ਗੋਲੀ ਕਾਂਡ ਹੋਇਆ ਵਾ, ਉਹ ਸਾਨੂੰ ਉਹ ਚੀਜ਼ ਕਲੀਅਰਲੀ ਉਹ ਚੀਜ਼ ਵੇਖਣ ਨੂੰ ਮਿਲ ਗਈ ਆ। ਹੁਣ ਚਲੋ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਹੋ ਰਹੀ ਆ, ਉਹ ਅਲੱਗ ਮੈਟਰ ਹੈਗਾ ਵਾ, ਪਰ ਇੱਕ ਚੀਜ਼ ਜਿਹੜੀ ਆ ਕਿ ਸਾਡਾ ਯੁਵਾ ਜਿਹੜਾ ਵਾ ਉਹ ਕਿਸ ਪਾਸੇ ਨੂੰ ਜਾ ਰਿਹਾ ਵਾ, ਕਿਉਂਕਿ ਅਸੀਂ ਬਚਪਨ ਤੋਂ ਹੀ ਜਿਹੜਾ ਵਾ ਆਪਣੇ ਬੱਚਿਆਂ ਨੂੰ ਆਪਣੇ ਧਰਮ ਨਾਲ, ਆਪਣੀ ਸੰਸਕ੍ਰਿਤੀ ਨਾਲ ਜੋੜਿਆ ਹੀ ਨਹੀਂ। ਸਿਰਫ ਤੇ ਸਿਰਫ ਆਪਾਂ ਇਸ ਚੀਜ਼ 'ਤੇ ਡਿਪੈਂਡ ਰਹਿ ਗਏ ਹਾਂ ਕਿ ਸਿਰਫ ਐਤਵਾਰ ਨੂੰ ਜਾਂ ਮੰਦਰ ਜਾਂ ਗੁਰਦੁਆਰਾ ਸਾਹਿਬ ਲੈ ਕੇ ਬੱਚਿਆਂ ਨੂੰ ਚੱਲ ਜਾਈਏ, ਬਸ that's it, ਸਾਡਾ ਸਾਰਾ ਜਿਹੜਾ ਸਿਸਟਮ ਖਤਮ ਆ, ਇਸ ਤੋਂ ਇਲਾਵਾ ਕੁਛ ਨਹੀਂ। ਅਸਲ ਵਿੱਚ ਸਾਡੇ ਗ੍ਰੰਥ ਕਹਿ ਕੀ ਰਹੇ ਆ, ਅਸੀਂ ਉੱਤੇ ਲੋਕ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਹੀ ਨਹੀਂ ਗਏ। ਕਿਉਂਕਿ ਜੇ ਹੁਣ ਮਾਤਾਵਾਂ ਵਾਂ ਜਿਹੜੀਆਂ, ਹੁਣ ਗੱਲ ਮਹਾਭਾਰਤ ਦੀ ਕਰੀਏ ਤਾਂ ਮਹਾਭਾਰਤ ਦੇ ਵਿੱਚ ਦੇਖੋ ਜਿਹੜਾ ਅਭਿਮਨਿਊ ਸੀਗਾ, ਉਹਨੇ ਆਪਣੀ ਮਾਤਾ ਦੇ ਗਰਭ ਦੇ ਵਿੱਚ ਅਰਜੁਨ ਅਰਜੁਨ ਜਿਹੜੇ ਸੀਗੇ ਉਹਨਾਂ ਦੇ ਪਿਤਾ ਸੀਗੇ, ਉਹਨਾਂ ਤੋਂ ਜਿਹੜਾ ਚੱਕਰਵਿਊਹ ਦੀ ਰਚਨਾ ਸੁਣੀ ਸੀਗੀ ਅਤੇ ਉਹਨਾਂ 'ਤੇ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਚੀਜ਼ ਘਰ ਕਰ ਗਈ। ਕਹਿਣ ਦਾ ਭਾਵ ਆਹ ਵਾ ਕਿ ਜੋ ਮਾਂ ਸੁਣਦੀ ਆ ਜਾਂ ਜੋ ਮਾਂ ਗ੍ਰਹਿਣ ਕਰਦੀ ਆ ਬਾਹਰਲੀ ਤੌਰ 'ਤੇ, ਉਹ ਬੱਚੇ ਦੀ ਇੱਕ ਮੈਮਰੀ ਦੇ ਵਿੱਚ ਉਹ ਚੀਜ਼ ਜਿਹੜੀ ਆ ਉਹ ਸੇਵ ਹੋ ਜਾਂਦੀ ਆ। ਪਰ ਅੱਜ ਕੱਲ੍ਹ ਦੀਆਂ ਮਾਵਾਂ ਜਦੋਂ ਕਰੀਨਾ ਕਪੂਰ ਜਾਂ ਪ੍ਰਿਯੰਕਾ ਚੋਪੜਾ ਜਾਂ ਇਹੋ ਜਿਹੀਆਂ ਜਿਹੜੀਆਂ ਲੇਡੀਜ਼ ਹੈਗੀਆਂ ਵਾ, ਜਿਹੜੀਆਂ ਐਕਟਰਸ ਹੈਗੀਆਂ ਵਾ, ਜਿਹੜਾ ਕਿ ਟੀ ਵੀ 'ਤੇ ਜਾਂ ਫਿਲਮਾਂ 'ਤੇ ਅੰਗ ਪ੍ਰਦਰਸ਼ਨ ਕਰਦੀਆਂ ਵਾ, ਜਦੋਂ ਇਹਨਾਂ ਨੂੰ ਆਪਣੀਆਂ ਆਈਡਲਸ ਬਣਾ ਕੇ ਚੱਲਣਗੀਆਂ ਅਤੇ ਉਹਨਾਂ ਦੀਆਂ ਬੇਟੀਆਂ ਜਾਂ ਬੇਟਿਆਂ ਦੇ ਜਿਹੜੇ ਕਰੈਕਟਰ ਕਿੱਦਾਂ ਦੇ ਹੋਣਗੇ, ਇਸ ਇਹ ਚੀਜ਼ ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ ਗੀ, ਉਹ ਸਾਰਾ ਚੀਜ਼ ਕਲੀਅਰ ਹੋ ਜਾਊਗਾ। ਜਿੰਨਾ ਚੱਕਰ ਆਪਾਂ ਆਪਣੇ ਬੱਚਿਆਂ ਨੂੰ ਕਿਸੇ ਮਹਾਨ ਜਿਹੜੀ ਯੋਧੇ ਹੋਏ ਆ ਉਹਨਾਂ ਦੀਆਂ ਮਾਤਾਵਾਂ ਨੂੰ ਆਪਣਾ ਆਈਡਲ ਨਹੀਂ ਮੰਨਦੇ, ਓਨਾ ਚੱਕਰ ਸਾਡੇ ਘਰਾਂ ਦੇ ਵਿੱਚ ਐਸੀਆਂ ਚੀਜ਼ਾਂ ਹੋਣੀਆਂ ਲਾਜ਼ਮੀ ਹੀ ਹੋਣੀਆਂ ਵਾ। ਔਰ ਇਸ ਕਰਕੇ ਮੈਂ ਬਾਰ ਬਾਰ ਇਹ ਚੀਜ਼ ਨੂੰ ਹਰ ਇੱਕ ਨੂੰ ਬੇਨਤੀ ਕਰਦਾ ਵਾਂ ਕਿ ਆਪਣੇ ਬੱਚਿਆਂ ਨੂੰ ਔਰ ਖਾਸ ਕਰਕੇ ਜਿਹੜੀਆਂ ਗਰਭਵਤੀਆਂ ਮਾਤਾਵਾਂ ਭੈਣਾਂ ਨੇ ਜਿਹੜੀਆਂ, ਉਹਨਾਂ ਨੂੰ ਮੈਂ ਇਹ ਚੀਜ਼ ਡਿਪੈਂਡ ਬੇਨਤੀ ਕਰਦਾ ਵਾਂ ਕਿ ਆਪਣੇ ਧਰਮ ਗ੍ਰੰਥਾਂ ਨੂੰ ਪੜ੍ਹੋ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਸਾਡੇ ਧਰਮ ਅਤੇ ਮਾਰਗ 'ਤੇ ਚੱਲੇ ਔਰ ਯੋਗ ਨੂੰ ਅਪਣਾਵੇ, ਭੋਗ ਨੂੰ ਨਹੀਂ ਨਾ ਅਪਣਾਵੇ। ਔਰ ਜਿਹੜੀਆਂ ਜਿਹੜੀਆਂ ਹੁਣ ਦੀਆਂ ਜਿਹੜੀਆਂ ਬੇਟੀਆਂ ਵਾ ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਔਰ ਲੜਕਿਆਂ ਨੂੰ ਵੀ ਖਾਸ ਕਰਕੇ ਬੇਨਤੀ ਕਰਦਾ, ਕਿਉਂਕਿ ਗੱਲ ਦੋਨਾਂ 'ਤੇ ਹੀ ਲਾਗੂ ਹੁੰਦੀ ਹੈ, ਕਿਸੇ ਇੱਕ 'ਤੇ ਨਹੀਂ ਲਾਗੂ ਹੁੰਦੀ। ਕਿਉਂਕਿ ਜਿਹੜੀ ਇੱਕ ਬੇਟੀ ਆ ਨਾ, ਇੱਕ ਪਿਓ ਦੀ ਮੁੱਛ ਆ, ਪਿਓ ਦੀ ਪੱਗ ਆ। ਅਤੇ ਮੈਂ ਉਹਦੇ ਅੱਗੇ ਵੀ ਬੇਨਤੀ ਕਰਾਂਗਾ ਕਿ ਵੀ ਇੱਕ ਵਾਰੀ ਗਲਤ ਕਦਮ ਚੁੱਕਣ ਤੋਂ ਪਹਿਲਾਂ ਨਾ ਆਪਣੇ ਪਿਓ ਦਾ ਪਿਆਰ ਦੇਖ ਲਵੀਂ, ਕਿਉਂਕਿ ਹਮੇਸ਼ਾ ਪਾਪਾ ਦੀ ਹੀ ਪਰੀ ਕਹਾਈ ਜਾਂਦੀ ਹੈ। ਔਰ ਜਿੰਨਾ ਕਿ ਪਿਓ ਦਾ ਇੱਕ ਪਿਤਾ ਬੇਟੀ ਦੇ ਨਾਲ ਜਿੰਨਾ ਕੁ ਪ੍ਰੇਮ ਹੁੰਦਾ ਨਾ, ਉਹ ਬੇਟੇ ਨਾਲ ਵੀ ਨਹੀਂ ਇੰਨਾ ਪ੍ਰੇਮ ਹੁੰਦਾ। ਸੋ ਇਸ ਕਰਕੇ ਕੋਈ ਵੀ ਕਦਮ ਕਦਮ ਚੁੱਕਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਪਿਤਾ ਬਾਰੇ ਜ਼ਰੂਰ ਸੋਚਿਓ। ਔਰ ਫਿਰ ਮੈਂ ਕੋਈ ਗੱਲ ਕਹਾਂਗਾ ਕਿ ਸਿਰਫ ਅਤੇ ਸਿਰਫ ਇਹ ਇੱਕ ਅਸ਼ਲੀਲਤਾ ਜਾਂ ਆਪਣੀ ਜਿਸਮਾਨੀ ਭੁੱਖ ਕਰਨ ਦਾ ਇੱਕ ਜ਼ਰੀਆ ਮਾਤਰ ਹੈਗਾ ਵਾ, ਇਸ ਚੀਜ਼ ਤੋਂ ਦੂਰ ਰਵੋ ਤਾਂ ਕਿ ਸਾਡੇ ਪਰਿਵਾਰ ਜਾਂ ਸਾਡਾ ਸਮਾਜ ਜਾਂ ਸਾਡਾ ਦੇਸ਼ ਜਿਹੜਾ ਵਾ ਉਹ ਅਗਰਣੀ ਹੋਵੇ ਹਰ ਇੱਕ ਪਾਸੇ ਦੇ ਵਿੱਚ। ਔਰ ਕਿਉਂਕਿ ਦੇਖੋ ਅੱਜ ਇੰਟਰਨੈਟ ਦਾ ਯੁੱਗ ਆ, ਹਰ ਇੱਕ ਚੀਜ਼ ਅਵੇਲੇਬਲ ਹੋ ਚੁੱਕੀ ਹੋਈ ਆ ਫੋਨਾਂ ਦੇ ਵਿੱਚ, ਪੋਰਨ ਸਾਈਟਸ ਹੈਗੀਆਂ, ਜੇ ਵੋ ਸਾਰਾ ਕੁਛ, ਕਿਉਂਕਿ ਇਹ ਚੀਜ਼ਾਂ ਬੈਨ ਹੋਣੀਆਂ ਚਾਹੀਦੀਆਂ। ਔਰ ਮੈਂ ਇੱਕ ਜਿਹੜੀ ਬਾਲੀਵੁੱਡ ਦੀ ਐਕਟਰਸ ਸੀਗੀ, ਉਹਦੀ ਵੀ ਗੱਲ ਸੁਣਦਾ ਪਿਆ ਸੀਗਾ। ਉਹ ਕਹਿ ਰਹੀ ਹੈ ਕਿ ਵੀ ਭਾਰਤ ਦੇ ਵਿੱਚ ਡੈਮੋਕ੍ਰੇਸੀ ਨਾਂ ਦੀ ਕੋਈ ਚੀਜ਼ ਨਹੀਂ ਹੈ, ਇੱਥੇ ਪੋਰਨ ਬੈਨ ਹੈਗਾ। ਹੁਣ ਤੁਸੀਂ ਦੇਖੋ ਕਿ ਵੀ ਉਹ ਚੀਜ਼ ਕੀ ਕਹਿ ਰਹੀ ਹੈ ਔਰ ਉਹਦਾ ਕੀ ਅਸਰ, ਇੰਪੈਕਟ ਕੀ ਪਊਗਾ ਸਾਡੇ ਅੱਜ ਕੱਲ੍ਹ ਦੇ ਜਿਹੜਾ ਯੂਥ ਹੈਗਾ ਵਾ ਉਹਦੇ 'ਤੇ, ਕੀ ਉਹ ਸੋਚਦੇ ਉਹਨਾਂ ਦੇ ਚੀਜ਼ ਕਿਸ ਪਾਸੇ ਨੂੰ ਲੈ ਕੇ ਜਾਣਾ ਚਾਹੁੰਦਾ ਵੇ ਬਾਲੀਵੁੱਡ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਖਾਸ ਕਰਕੇ ਬੇਟੀਆਂ ਨੂੰ ਬੇਨਤੀ ਹੈ ਕਿ ਵੀ ਇੱਕ ਵਾਰੀ ਗਲਤ ਕਦਮ ਚੁੱਕਣ ਤੋਂ ਪਹਿਲਾਂ ਨਾ ਆਪਣੇ ਪਿਤਾ ਵੱਲ ਜ਼ਰੂਰ ਦੇਖਣਾ। ਔਰ ਇੰਨਾ ਹੀ ਕਹਿੰਦਾ ਮੈਂ, ਜੇ ਕਿਸੇ ਨੂੰ ਮੇਰੇ ਸ਼ਬਦ ਕੌੜੇ ਤੇ ਜ਼ਰੂਰ ਸੀਗੇ, ਜੇ ਕਿਸੇ ਨੂੰ ਬੁਰਾ ਲੱਗਾ ਹੋਵੇ ਤੇ ਲੱਗ ਜਾਵੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਤੋ ਕਿਉਂਕਿ ਜਿਹੜਾ ਮੈਸੇਜ ਜਿਹੜਾ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ, ਉਹ ਅਸੀਂ ਪਹੁੰਚਾਉਂਦੇ ਹੀ ਰਹਿਣਾ ਵਾ। ਔਰ ਜਿਹੜਾ ਯੁਵਾ ਵਾ ਸਾਡਾ ਵਾ, ਅਸੀਂ ਉਹਨੂੰ ਪੂਰੀ ਕੋਸ਼ਿਸ਼ ਕਰਦੇ ਰਵਾਂਗੇ ਕਿ ਜਿਹੜੀ ਆ ਕਿ ਵੀ ਉਹ ਸਹੀ ਮਾਰਗ 'ਤੇ ਆਵੇ ਔਰ ਭੋਗ ਨੂੰ ਛੱਡ ਕੇ ਯੋਗ ਵੱਲ ਨੂੰ ਆਵੇ। ਸੋ ਇੰਨਾ ਹੀ ਸਾਰਿਆਂ ਨੂੰ ਕਹਿੰਦਾ ਹੈ, ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।